ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਜਿਸ ਤਰ੍ਹਾਂ ਕਿ ਅੱਜ ਅਸੀਂ ਮਧਾਤਾ ਰੋਗ ਦੀ ਜਾਣਕਾਰੀ ਪ੍ਰਾਪਤ ਕਰਾਂਗੇ, ਜਿਸ ਤਰ੍ਹਾਂ ਕਿ ਮਦ, ਨਸ਼ਾ, ਸ਼ਰਾਬ, ਸ਼ਰਾਬ ਦਾ ਜ਼ਹਿਰ ਔਰ ਸ਼ਰਾਬ ਦੀ ਵਜ੍ਹਾ ਨਾਲ ਜੀ ਮਚਲਾਣਾ, ਦਿਲ ਘਬਰਾਉਣਾ, ਵਮਨ, ਉਲਟੀ, ਤ੍ਰਿਸ਼ਾ, ਪਿਆਸ ਆਦਿਕ ਰੋਗ। ਜਿਸ ਤਰ੍ਹਾਂ ਕਿ ਸ਼ਰਾਬ ਦੀ ਵਜ੍ਹਾ ਨਾਲ ਔਰ ਦਿਲ ਘਬਰਾਉਂਦਾ ਹੋਵੇ ਜਾਂ ਫਿਰ ਉਲਟੀਆਂ ਔਰ ਜੀ ਮਚਲਾਣਾ, ਤਾਂ ਇਸ ਨੂੰ ਸ਼ਾਂਤ ਕਰਨ ਦੇ ਲਈ ਜਿਸ ਤਰ੍ਹਾਂ ਕਿ ਨਿੰਬੂ ਪਾਣੀ ਔਰ ਵਿੱਚ ਗੁਲਾਬ ਦੇ ਫੁੱਲਾਂ ਦਾ ਪਾਣੀ ਔਰ ਖੰਡ ਪਾ ਕੇ ਸ਼ਰਬਤ ਬਣ ਜਾਂਦਾ ਹੈ ਔਰ ਇਸ ਸ਼ਰਬਤ ਪੀਣ ਦੇ ਨਾਲ ਮਨੁੱਖ ਜਿਹੜਾ ਹੈ, ਜਿਸ ਤਰ੍ਹਾਂ ਕਿ ਹਿਰਦੇ ਦੀ ਧੜਕਣਾ ਔਰ ਠੀਕ ਹੋ ਜਾਂਦੀ ਹੈ ਔਰ ਜੀ ਮਚਲਾਣੋਂ ਹਟ ਜਾਂਦਾ ਹੈ ਔਰ ਵਾਤਾਂ ਨੂੰ ਹਟ ਜਾਂਦੀ ਹੈ। ਹੁਣ ਜਿਸ ਤਰ੍ਹਾਂ ਕਿ ਮਧਾਤਾ ਰੋਗ ਹੁੰਦਾ ਹੈ ਔਰ ਜਿਸ ਤਰ੍ਹਾਂ ਕਿ ਮਨੁੱਖ ਗਰਮੀ ਦੀ ਰੁੱਤ 'ਚ ਜਾਂ ਫਿਰ ਜ਼ਿਆਦਾ ਸ਼ਰਾਬ ਪੀਣ ਦੇ ਨਾਲ ਇਹ ਰੋਗ ਬਣ ਜਾਂਦਾ ਹੈ। ਜਿਸ ਤਰ੍ਹਾਂ ਕਿ ਮਧਾਤਾ ਰੋਗ ਔਰ ਮਦ, ਨਸ਼ਾ, ਸ਼ਰਾਬ ਪੀਣ ਦੇ ਨਾਲ ਜਿਸ ਤਰ੍ਹਾਂ ਕਿ ਵੀਹ ਕਿਸਮ ਦਾ ਧਾਤੂ ਰੋਗ ਹੋ ਜਾਂਦਾ ਹੈ, ਜਿਸ ਤਰ੍ਹਾਂ ਸ਼ੂਗਰ, ਮਧੂਮੇਹ ਔਰ ਜਿਸ ਤਰ੍ਹਾਂ ਕਿ ਹਰੀਦਰਾਮੀ, ਗੰਧਲਾ, ਪੀਲਾ ਔਰ ਦੁਰਗੰਧ ਯੁਕਤ ਪਿਸ਼ਾਬ ਆਉਣਾ ਔਰ ਪਿਸ਼ਾਬ ਚੋਂ ਬਦਬੂ, ਦੁਰਗੰਧ ਆਉਣਾ ਔਰ ਪਰਮੇਹ, ਧਾਤ ਪੈਣਾ ਔਰ ਧਾਤੂ ਰੋਗ, ਜਿਸ ਤਰ੍ਹਾਂ ਕਿ ਪੇਸ਼ਾਬ ਨੀਲਾ, ਕਾਲਾ, ਪੀਲਾ ਔਰ ਲਾਲ ਹੋਣਾ। ਇਹ ਜਿਸ ਤਰ੍ਹਾਂ ਕਿ ਅਤਿਅਧਿਕ ਗਰਮੀ ਵੱਧ ਜਾਂਦੀ ਹੈ ਔਰ ਗਰਮੀ ਵੱਧ ਜਾਣ 'ਤੇ ਜਿਸ ਤਰ੍ਹਾਂ ਕਿ ਧਾਤ ਪੈਣ ਲੱਗ ਜਾਂਦੀ ਹੈ ਔਰ ਗੁਰਦਾ ਦਾ ਰੋਗ ਬਣ ਜਾਂਦਾ ਹੈ ਔਰ ਜਿਸ ਤਰ੍ਹਾਂ ਗੁਰਦੇ ਕਮਜ਼ੋਰ ਹੋਣੇ ਔਰ ਕਿਡਨੀ ਆਦਿਕ ਰੋਗ ਉਤਪੰਨ ਹੋ ਜਾਂਦੀ ਹੈ। ਔਰ ਜਿਸ ਤਰ੍ਹਾਂ ਕਿ ਲੀਵਰ, ਜਿਗਰ 'ਚ ਗਰਮੀ ਔਰ ਪੇਟ 'ਚ ਦਰਦ ਹੋਣਾ ਔਰ ਜਿਸ ਤਰ੍ਹਾਂ ਕਿ ਪੇਟ ਅੱਗੇ ਨੂੰ ਵੱਧ ਜਾਣਾ ਔਰ ਦਰਦ ਹੋਣਾ, ਅੱਖਾਂ ਪੀਲੀਆਂ ਔਰ ਜਿਸ ਤਰ੍ਹਾਂ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ ਔਰ ਪੀਲੀਆ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਅਧਿਕ ਸ਼ਰਾਬ ਪੀਣਾ ਹਾਨੀਕਾਰਕ ਹੁੰਦਾ ਹੈ ਔਰ ਨੁਕਸਾਨਦਾਇਕ ਹੁੰਦਾ ਹੈ। ਜਿਸ ਤਰ੍ਹਾਂ ਕਿ ਨਿਰੰਤਰ ਲਗਾਤਾਰ ਸ਼ਰਾਬ ਪੀਣ ਦੇ ਨਾਲ ਬਹੁਤ ਸਾਰੇ ਰੋਗ ਉਤਪੰਨ ਹੋ ਜਾਂਦੇ ਹੈ, ਜਿਸ ਤਰ੍ਹਾਂ ਕਿ ਸਿਮਰਨ ਸ਼ਕਤੀ ਕਮਜ਼ੋਰ ਹੋ ਜਾਂਦੀ ਹੈ ਔਰ ਦੁਰ ਦੁਰਬਲਤਾ, ਕਮਜ਼ੋਰੀ ਔਰ ਚਿਹਰਾ ਨਿਸਤੇਜ ਹੋਣਾ ਔਰ ਯਾਦਾਸ਼ਤ ਕਮਜ਼ੋਰ ਹੋਣਾ ਚੱਕਰ ਆਉਣੇ, ਜੀ ਮਚਲਾਉਣਾ, ਦਿਲ ਘਬਰਾਉਣਾ ਔਰ ਧੜਕਣਾ ਜ਼ਿਆਦਾ ਵਧਣੀ ਔਰ ਯਾਦਾਸ਼ਤ ਕਮਜ਼ੋਰ ਹੋਣੀ ਔਰ ਉਨਮਾਦ, ਪਾਗਲਪਨ, ਟੈਨਸ਼ਨ ਪੈਣੀ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਇਹ ਜਿਹੜੀ ਸ਼ਰਾਬ ਹੈ, ਗਰਮੀ ਦੇ ਬਹੁਤ ਸਾਰੇ ਰੋਗ ਉਤਪੰਨ ਕਰਦੀ ਹੈ, ਜਿਸ ਤਰ੍ਹਾਂ ਸਿਰ ਦਰਦ ਹੋਣਾ ਔਰ ਨਿਗਾਹ ਕਮਜ਼ੋਰ ਹੋਣਾ ਔਰ ਅੱਖਾਂ ਲਾਲ ਹੋਣੀਆਂ ਔਰ ਅੱਖਾਂ 'ਚ ਜਲਨ ਹੋਣੀ ਔਰ ਅੱਖਾਂ 'ਚ ਰੜਕ ਪੈਣੀ, ਇਹ ਵੀ ਸ਼ਰਾਬ ਦੀ ਵਜ੍ਹਾ ਨਾਲ ਹੀ ਹੈ। ਔਰ ਸ਼ਰਾਬ ਅਤਿਅਧਿਕ ਜ਼ਿਆਦਾ ਪੀਣ ਦੇ ਨਾਲ ਜਿਸ ਤਰ੍ਹਾਂ ਕਿ ਜੀ ਮਚਲਾਉਣਾ, ਦਿਲ ਘਬਰਾਉਣਾ, ਚੱਕਰ ਆਉਣੇ, ਭੁੱਖ ਨਾ ਲੱਗਣਾ ਔਰ ਜੀਰਨ ਜਬਰ ਜਾਂ ਲੱਤਾਂ ਦੁਖਣੀਆਂ ਔਰ ਕੁਛ ਬੁਖਾਰ ਹੋਣਾ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ, ਜਿਸ ਤਰ੍ਹਾਂ ਕਿ ਖੂਨ ਖਰਾਬੀ, ਰਕਤ ਪਿੱਤ ਰੋਗ ਹੋਣਾ, ਨਕਸੀਰ ਜਾਂ ਫਿਰ ਖੂਨੀ ਬਵਾਸੀਰ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ ਔਰ ਰਕਤ ਪਿੱਤ ਰੋਗ, ਲਾਲ ਫੁੰਸੀਆਂ ਔਰ ਖੁਰਕ ਆਦਿਕ ਰੋਗ ਵੀ ਉਤਪੰਨ ਹੋ ਜਾਂਦੇ ਹੈ। ਇਹ ਜਿਹੜਾ ਸ਼ਰਾਬ ਦਾ ਰੋਗ ਹੈ, ਬਹੁਤ ਭਿਆਨਕ ਰੋਗ ਹੁੰਦਾ ਹੈ, ਜਿਸ ਤਰ੍ਹਾਂ ਕਿ ਇਸ ਰੋਗ ਦੀ ਵਜ੍ਹਾ ਨਾਲ ਔਰ ਸ਼ਰਾਬ ਜ਼ਿਆਦਾ ਪੀਣ ਦੀ ਵਜ੍ਹਾ ਨਾਲ ਔਰ ਦਿਲ ਕਮਜ਼ੋਰ ਹੋਣਾ ਔਰ ਲੀਵਰ ਕਮਜ਼ੋਰ ਹੋਣਾ, ਗੁਰਦਿਆਂ ਦਾ ਨੁਕਸ ਆਦਿਕ, ਗੁਰਦਿਆਂ ਦਾ ਰੋਗ ਬਣਨਾ ਆਦਿਕ ਰੋਗ ਉਤਪੰਨ ਹੋ ਜਾਂਦੇ ਆ। ਔਰ ਇਹ ਜਿਹੜਾ ਸ਼ਰਾਬ ਹੈ, ਸ਼ਰਾਬ ਦਾ ਰੋਗ ਹੈ, ਜਿਸ ਨੂੰ ਮਦਾਤਾ ਰੋਗ ਲਿਖਿਆ ਹੁੰਦਾ ਹੈ। ਔਰ ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ, ਬੁੱਧੀ ਲੰਪਤੀ ਯਦ ਦਰਵਯਮ ਮਦਕਾਰੀ ਤਦੁਚਤੇ ਤਮੋ ਗੁਣ ਪ੍ਰਧਾਨੰ ਚ ਯਥਾ ਮਧਿਅਮ ਸੁਰਾਧਿਕਮ। ਔਰ ਇਹ ਜਿਹੜਾ ਸ਼ਰਾਬ ਦਾ ਰੋਗ ਹੈ ਜਾਂ ਫਿਰ ਸ਼ਰਾਬ ਜ਼ਿਆਦਾ ਪੀਣੀ, ਇਹ ਬੁੱਧੀ, ਸਿਮਰਨ ਸ਼ਕਤੀ ਔਰ ਦਿਮਾਗ ਨੂੰ ਨੁਕਸਾਨ ਕਰਦੀ ਹੈ। ਆਯੁਰਵੇਦ 'ਚ ਲਿਖਿਆ ਹੈ, ਬੁੱਧੀ ਲੰਪਤੀ ਯਦ ਦਰਵਯਮ ਮਦਕਾਰੀ ਤਦੁਚਤੇ ਤਮੋ ਗੁਣ ਪ੍ਰਧਾਨੰ ਚ ਯਥਾ ਮਧਿਅਮ ਸੁਰਾਧਿਕਮ। ਔਰ ਤਮ ਕ੍ਰੋਧ ਤਮੋ ਗੁਣ ਉਤਪੰਨ ਹੋ ਜਾਂਦਾ ਹੈ ਔਰ ਮਨੁੱਖ ਹਿੰਸਕ ਭਾਵਨਾਏਂ ਉਤਪੰਨ ਕਰਨ ਲੱਗ ਜਾਂਦਾ ਹੈ, ਅਕ ਬਕ ਬਕਣ ਲੱਗ ਜਾਂਦਾ ਹੈ ਔਰ ਆਪਣਾ ਪਰਾਇਆ ਨਹੀਂ ਸਮਝਦਾ ਔਰ ਦੁਰਵਚਨ ਬੋਲਣ ਲੱਗ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਦੁਰਵਚਨ, ਦੁਰਭਾਵਨਾ ਔਰ ਹਿੰਸਕ ਭਾਵਨਾਏਂ ਮਨ 'ਚ ਉਤਪੰਨ ਹੋ ਜਾਂਦੀ ਹੈ। ਔਰ ਸ਼ਰਾਬ ਅਧਿਕ ਪੀਣ ਦੇ ਨਾਲ, ਜ਼ਿਆਦਾ ਪੀਣ ਦੇ ਨਾਲ ਪੀਲੀਆ, ਕਾਲਾ ਪੀਲੀਆ, ਕਮਜ਼ੋਰੀ, ਤ੍ਰਿਸ਼ਾ, ਪਿਆਸ ਲੱਗਣੀ ਔਰ ਸਰੀਰ ਦੀ ਜਲਨ, ਵਮਨ, ਉਲਟੀ, ਜੀ ਮਚਲਾਉਣਾ, ਦਿਲ ਘਬਰਾਉਣਾ ਆਦਿ ਰੋਗ ਉਤਪੰਨ ਹੋ ਜਾਂਦੇ ਹੈ। ਔਰ ਜਿਸ ਤਰ੍ਹਾਂ ਕਿ ਸਿਰ ਦਰਦ, ਸਿਰ ਸੂਲ, ਚੱਕਰ ਆਉਣੇ ਔਰ ਚੱਕਰ ਜ਼ਿਆਦਾ ਆਉਣ ਲੱਗ ਜਾਂਦੇ ਹੈ ਔਰ ਬੇਚੈਨੀ, ਜਿਸ ਤਰ੍ਹਾਂ ਕਿ ਚਿੜਚਿੜਾਪਨ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਆਦਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਜਿਸ ਤਰ੍ਹਾਂ ਕਿ ਪਚਾਸੀ ਪੰਜ ਸੌ ਉਣਾਨਵੇਂ ਇਕਾਹਠ ਇੱਕ ਸੌ ਤੀਹ, ਜਿਸ ਤਰ੍ਹਾਂ ਕਿ ਵੈਦ ਵਿਦਵਾਨ ਨਬਜ਼ ਦੇਖ ਕੇ, ਨਾੜੀ ਪ੍ਰੀਖਿਆ ਕਰਕੇ ਇਹ ਪਤਾ ਕਰਦਾ ਹੈ ਕਿ ਕੀ ਰੋਗ ਹੈ, ਕੀ ਇਸ 'ਤੇ ਦਵਾਈ ਲੱਗੂਗੀ। ਔਰ ਜਿਸ ਤਰ੍ਹਾਂ ਕਿ ਦਿਲ ਕਮਜ਼ੋਰ ਹੋ ਗਿਆ ਜਾਂ ਦਿਮਾਗ ਕਮਜ਼ੋਰ ਹੋ ਗਿਆ, ਕੋਈ ਰੋਗ ਹੈ, ਔਰ ਵੈਦ ਵਿਦਵਾਨ ਨਾੜੀ ਪ੍ਰੀਖਿਆ ਕਰਕੇ, ਨਬਜ਼ ਦੇਖ ਕੇ ਇਹ ਭਸਮ, ਜੜੀ ਬੂਟੀ, ਦਵਾਈਆਂ ਦੇ ਦਿੰਦਾ ਹੈ ਔਰ ਮਨੁੱਖ ਤੰਦਰੁਸਤ ਹੋ ਜਾਂਦਾ ਹੈ ਔਰ ਠੀਕ ਹੋ ਜਾਂਦਾ ਹੈ। ਜਿਸ ਤਰ੍ਹਾਂ ਕਿ ਮਨੁੱਖ ਜ਼ਿਆਦਾ ਸ਼ਰਾਬ ਪੀਂਦਾ ਹੈ, ਜੀ ਮਚਲਾਉਂਦਾ ਹੈ, ਦਿਲ ਘਬਰਾਉਂਦਾ ਹੈ, ਔਰ ਉਹ ਗੁਲਾਬ ਦਾ ਨਿੰਬੂ ਅਤੇ ਖੰਡ ਪਾ ਕੇ ਸ਼ਰਬਤ ਬਣਾ ਕੇ ਪੀ ਸਕਦਾ ਹੈ ਤਾਂ ਕਿ ਰਾਹਤ ਮਿਲ ਜਾਂਦੀ ਹੈ। ਔਰ ਅਧਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਪਚਾਸੀ ਪੰਜ ਸੌ ਉਣਾਨਵੇਂ ਇਕਾਹਠ ਇੱਕ ਸੌ ਤੀਹ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੀਜੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।